ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਆਉਂਦੇ ਪਿੰਡ ਪੁਰੀਆਂ ਚੋਂ ਅਕਾਲੀਦਲ ਨੂੰ ਲੱਗਾ ਵੱਡਾ ਝਟਕਾ। ਅਕਾਲੀਦਲ ਨੂੰ ਛੱਡ ਸੱਠ ਪਰਿਵਾਰ ਜਿਹੜੇ ਬੀਜੇਪੀ 'ਚ ਹੋਏ ਸ਼ਾਮਲ। ਰਵੀਕਰਨ ਕਾਹਲੋਂ ਦੀ ਨਿਗਰਾਨੀ ਹੇਠ ਇਹ ਪਰਿਵਾਰ ਬੀਜੇਪੀ ਵਿੱਚ ਸ਼ਾਮਲ ਹੋਏ। ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਪੁਰੀਆਂ ਵਿੱਚ ਉਸ ਸਮੇਂ ਅਕਾਲੀਦਲ ਨੂੰ ਲੱਗਾ ਵੱਡਾ ਝਟਕਾ, ਜਦਕਿ ਪਿੰਡ ਦੇ ਸੱਠ ਪਰਿਵਾਰ ਜਿਹੜੇ ਆ ਅਕਾਲੀਦਲ ਨੂੰ ਛੱਡ ਬੀਜੇਪੀ ਦਾ ਫੜਿਆ ਪੱਲਾ। ਇਸ ਸਮੇਂ ਰਵੀਕਰਨ ਕਾਹਲੋਂ ਉਹਨਾਂ ਨੇ ਪਰਿਵਾਰ ਨੂੰ ਬੀਜੇਪੀ ਵਿੱਚ ਜੁਆਇਨਿੰਗ ਕਰਾਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਵੀਕਰਨ ਕਾਹਲੋਂ ਵੱਲੋਂ ਕਿਹਾ ਗਿਆ ਕਿ ਇਹ ਪਰਿਵਾਰਕ ਦਾ ਹਿੱਸਾ ਹੈ ਤੇ ਮੈਂ ਪਹਿਲੇ ਵੀ ਇਸ ਪਿੰਡ ਦੇ ਵਿੱਚ ਵਿਚਰਿਆ ਹਾਂ ਤੇ ਅੱਗੇ ਵੀ ਇਹਨਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਰਵਾਂਗਾ। ਜਦ ਕਿਸਾਨਾਂ ਪ੍ਰਤੀ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸਾਨ ਜੋ ਸਾਡੇ ਭਰਾ ਏ, ਜਦ ਸਾਡੀ ਸਰਕਾਰ ਬਣ ਜਾਵੇਗੀ ਤਾਂ ਅਸੀਂ ਉਹਨਾਂ ਦਾ ਮਸਲਾ ਮੋਦੀ ਜੀ ਤੱਕ ਲੈ ਕੇ ਜਾਵਾਂਗੇ ਤਾਂ ਕਿ ਜੋ ਉਹਨਾਂ ਨੂੰ ਸੱਤ ਸੌ ਮੌਤ ਦਾ ਇਨਸਾਫ ਦਵਾਇਆ ਜਾਵੇ। ਇਹਦੇ ਸੰਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਦੀ ਖਾਸ report, public prime TV, Fatehgarh Churian. ਇਹ ਬੀਜੇਪੀ 'ਚ ਜੁਆਇਨਿੰਗ ਕਰਾਈ ਗਈ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਇਹ ਸਾਰਾ ਮੇਰਾ ਪਰਿਵਾਰ ਆ ਤੇ ਪਰਿਵਾਰ ਸਾਰਾ ਅਸੀਂ ਇਕੱਠੇ ਹੋਏ ਆ। ਪਹਿਲੋਂ ਵੀ ਇਕੱਠੇ ਸਾਂ ਜਦੋਂ ਦੂਜੀ ਪਾਰਟੀ 'ਚ ਸੀ ਤੇ ਅੱਜ ਸਾਰਾ ਫਿਰ ਪਰਿਵਾਰ ਇਕੱਠਾ ਹੋਇਆ ਸੀ। ਅੱਜ ਅਖੰਡ ਪਾਠ ਸਾਹਿਬ ਦਾ ਭੋਗ ਸੀ ਤੇ ਉਸ ਤੋਂ ਬਾਅਦ ਸਾਰਿਆਂ ਨੇ ਪਰਿਵਾਰ 'ਚ ਬਹਿ ਕੇ ਫੈਸਲਾ ਕੀਤਾ ਵੀ ਜਿਸ ਤਰ੍ਹਾਂ ਪਹਿਲਾਂ ਇਕੱਠੇ ਚੱਲਦੇ ਹਾਂ, ਉਸੇ ਤਰ੍ਹਾਂ ਹੀ ਇਕੱਠੇ ਚੱਲਣਾ ਵਾ। ਤੇ ਮੈਂ ਇਹਨਾਂ ਦਾ ਸਾਰਿਆਂ ਦਾ, ਪੁਰੀਆਂ ਵਾਲਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਸਿਰ ਤੇ ਪਹਿਲੋਂ ਵੀ ਆਸ਼ੀਰਵਾਦ ਵਾਲਾ ਹੱਥ ਰੱਖਦੇ ਰਹੇ ਆ ਤੇ ਹੁਣ ਹੋਰ ਤਗੜੇ ਹੋ ਕੇ ਇਹਨਾਂ ਨੇ ਆਸ਼ੀਰਵਾਦ ਵਾਲਾ ਹੱਥ ਰੱਖਿਆ। ਮੈਂ ਹਮੇਸ਼ਾ ਹੀ ਇਹਨਾਂ ਦਾ ਰਿਣੀ ਆ ਤੇ ਮੈਂ ਜਿੱਡੀ ਜੋਗਾ ਵੀ ਹੈਗਾ ਵਾਂ, ਜਦੋਂ ਵੀ ਮੈਨੂੰ ਆਵਾਜ਼ ਮਾਰਦੇ ਨੇ ਮੈਂ ਹਮੇਸ਼ਾ ਚੌਵੀ ਘੰਟੇ ਇਹਨਾਂ ਨਾਲ ਹਾਜ਼ਰ ਆ। ਗੁਰੂ ਸਾਡੇ ਸਾਰਿਆਂ ਦੀ ਕਿਰਪਾ ਰੱਖੇ, ਅਸੀਂ ਤਗੜੇ ਹੋ ਕੇ ਇਸ ਪਿੰਡ 'ਚੋਂ ਪਾਰਟੀ ਨੂੰ ਜਿਤਾ ਕੇ ਸਾਰੇ ਇਹ ਮੇਰੇ ਸਾਰੇ ਸਾਥ ਦੇਣ। ਧੰਨਵਾਦ।
ਕਾਹਲੋਂ ਸਾਹਿਬ, ਦੋ ਹਲਕਿਆਂ ਦੇ ਵਿੱਚ ਤੁਹਾਨੂੰ ਜਿਹੜਾ ਵਾ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ, ਕਿੰਨੀ ਕੁ ਲੀਡ ਨਾਲ ਜਿਹੜਾ ਬੀਜੇਪੀ ਨੂੰ ਅੱਗੇ ਲੈ ਕੇ ਆਓਗੇ?
ਵੇਖੋ, ਮੇਰਾ ਕੰਮ ਆ ਮਿਹਨਤ ਕਰਨੀ। ਜਦੋਂ ਮਿਹਨਤ ਕਰੀਏ ਨਾ ਤੇ ਪਰਮਾਤਮਾ ਫਲ ਜ਼ਰੂਰ ਦਿੰਦਾ ਵਾ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਚਾਰ ਤਰੀਕ ਦਾ ਨਤੀਜਾ ਦੱਸੂਗਾ ਕਿ ਪਾਰਟੀ ਦਾ ਜਿਹੜਾ ਵਾ ਗ੍ਰਾਫ ਪਹਿਲਾਂ ਨਾਲੋਂ ਬਹੁਤ ਉੱਚਾ ਜਾਊਗਾ।
ਕਿਸਾਨਾਂ ਦੇ ਵਿਰੋਧ ਨੂੰ ਕੀ ਕਹਿਣਾ ਚਾਹੁੰਦੇ?
ਵੇਖੋ, ਕਿਸਾਨ ਸਾਡੇ ਭਰਾ ਨੇ, ਅਸੀਂ ਵੀ ਕਿਸਾਨ ਆ ਤੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਅਸੀਂ ਜਦੋਂ ਸਰਕਾਰ ਸਾਡੀ ਚਾਰ ਤਰੀਕ ਨੂੰ ਬਣ ਜਾਣੀ ਆ ਤੇ ਉੱਥੇ ਬੈਠ ਕੇ ਅਸੀਂ ਆਪਣਾ ਸਾਰਾ ਜਾ ਕੇ ਗੱਲਬਾਤ ਕਰਾ ਕੇ ਤੇ ਇਹ ਜਿਹੜਾ ਮਸਲਾ ਵਾ ਇਹਨੂੰ ਹੱਲ ਕਰਵਾਇਆ ਜਾਊਗਾ ਤਾਂ ਕਿ ਜਿਹੜੇ ਸਾਡੇ ਪਰਿਵਾਰ ਦੇ ਸ਼ਹੀਦ ਹੋਏ ਨੇ ਉਹਨਾਂ ਦੇ ਵੀ ਜ਼ਖਮਾਂ 'ਤੇ ਮਲਮ ਲਵਾਵਾਂਗੇ। ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਕੇ ਸਾਰਾ ਜਿਹੜਾ ਉਹ ਮਸਲੇ ਨੂੰ ਹੱਲ ਕਰਾਵਾਂਗੇ ਤੇ ਸਾਨੂੰ ਪੂਰਨ ਆਸ ਆ ਕਿ ਉਹ ਸਾਡੇ ਇਸ ਮਸਲੇ ਨੂੰ ਉਚੇਚੇ ਤੌਰ 'ਤੇ ਹੱਲ ਕਰਨ।